ਤੇ ਲੈ ਬਈ ਮਿੱਤਰ ਪਿਆਰਿਓ, ਮਿੱਤਰ ਪਿਆਰਿਓ, ਅੱਜ ਚੱਲੇ ਆ ਫਿਲੌਰ ਸਾਈਡ ਨੂੰ। ਪਿਆਰਿਓ ਮਿੱਤਰ ਪਿਆਰਿਓ, ਪਹੁੰਚ ਗਏ ਜਿੱਦਾਂ ਕਿ ਪਿੰਡ ਜਗਤਪੁਰ ਪਹੁੰਚ ਗਏ ਆ, ਪਿੰਡ ਜਗਤਪੁਰ। ਤੇ ਆਪਣੇ ਕਾਮੇ ਜਤਿੰਦਰ ਸਿੰਘ ਕਾਮੇ ਕੋਲ ਪਹੁੰਚ ਗਏ ਪਿੰਡ। ਲੈ ਵੀ ਮਿੱਤਰ ਪਿਆਰਿਓ, ਤੇ ਅੱਜ ਉਸਤਾਦ ਜੀ ਆਪਣੇ ਨਾਲ ਆ ਵਿਜੇ ਭਾਜੀ, ਤੇ ਅੱਜ ਚੱਲੇ ਆ ਫਿਲੌਰ ਸਾਈਡ ਨੂੰ, ਤੇ ਬੰਦੇ ਹੋਰ ਵੀ ਆਪਣੇ ਪਿੱਛੇ ਬੈਠੇ ਆ।
ਨਹੀਂ ਲੰਗਰ ਹੈ ਭਾਜੀ, ਲੰਗਰ ਤਾਂ ਪਰੌਂਠੇ ਹਵਾ ਗੋਣੇ ਖਾਦੇ ਹਵਾ ਗੋਣਾ।
ਤੇ ਮੋਹਰੇ ਲੱਗਿਆ ਲੰਗਰ। ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ। ਆਪਣੇ ਸੇਵਾ ਬਹੁਤ ਆ ਪੰਜਾਬ 'ਚ ਯਾਰ। ਅੱਜ ਇਸ਼ਕ ਜਗਾਣ ਚੱਲੇ ਆ ਭਾਜੀ ਬਾਨਵੇਂ ਚੁਤਾਲੀ ਨੂੰ ਇਸ਼ਕ ਜਗਾਣ। ਤੁਹਾਨੂੰ ਚੈੱਕ ਕਰਾਣੇ ਜਾਂ ਕਿਆ ਕਰਨ ਚੱਲੇ ਆ, ਆਪਣੇ ਚੱਲੇ ਆ ਬੰਗੜ ਭਰਾ ਕੋ। ਕਾਫੀ ਟਾਈਮ ਬਾਅਦ ਚੋਂ ਚੱਲੇ ਆ ਬੰਗੜ ਭਰਾ ਕੋ। ਨਾਲ ਕਹਿੰਦੇ ਕਾਮਾ ਸਿੰਘ ਆਪਣਾ ਨਾ ਨਾ ਜਤਿੰਦਰ ਜਗਤਪੁਰੀ।
ਹਾਂ, ਕਾਫੀ ਟਾਈਮ ਬਾਅਦ ਕਰੂੰਗਾ। ਜਤਿੰਦਰ ਜਗਤਪੁਰੀਆ ਕਿਆ ਕਰੋ ਓਏ। ਉਹ ਨਾਲੇ ਬੰਗੜ ਕੋਲੋਂ ਦੂਆ ਕਹਿਣਾ, ਉਹ ਆ ਸਾਈਡ ਆਹ ਲੈ ਕੇ ਆਣਾ, ਆਹ ਸ਼ੀਸ਼ਾ ਆਪਣੇ ਸੇਵੜ ਦਾ ਕਿੰਨੇ ਕੁ ਦਾ ਹੋਊਗਾ?
ਕਿਆ ਸ਼ੀਸ਼ਾ ਆਹ ਵਾਲਾ ਆਹ ਸ਼ੀਸ਼ਾ ਇਹ ਤਾਂ ਸੈਂਸਰੀ ਵਾਲੇ ਕੋ ਮਿਲਣਾ, ਸੈਂਸਰੀ ਵਾਲੇ ਕੋ ਸਸਤਾ ਮਿਲਣਾ ਆ।
ਆ ਸੱਤ
ਮੈਂ ਕਿਹਾ ਉੱਪਰ ਟੱਚ ਕਰਨਾ, ਇਹਦਾ ਟੱਚ ਲਾਈਓ ਭਾਈ ਨੇ ਉੱਪਰ ਆ ਕੈਮਰਾ ਵਾਲੇ।
ਉਹਦੀ ਵੀ ਉਹੀ ਕਹਿੰਦਾ ਮੈਂ ਲਵਾਣੀ।
ਅੱਛਾ ਚੱਲ ਕੋਈ ਨਹੀਂ, ਕਰਦੇ ਪਤਾ। ਤੇ ਮਿੱਤਰੋ ਚੱਲੇ ਆ ਬੰਗਰ ਬਾਈ ਕੋ, ਆਪਣੇ ਕੋਈ ਇਸ਼ਕ ਜਗਾਣ ਆਪਣੀ ਬਾਨਵੇਂ ਚੁਤਾਲੀ ਨੂੰ ਤੁਹਾਨੂੰ ਜਾ ਕੇ ਚੈੱਕ ਕਰਾਣੇ। ਫਿਰ ਅੱਜ ਕਿਆ ਕਿਆ ਕਰਾ ਕੇ ਲਿਆਣੇ ਰਾਣੀ ਸੁੰਦਰਾਂ ਨੂੰ। ਵੈਸੇ ਤਾਂ ਭਾਈ ਨੇ ਅੱਧ ਤੋਂ ਵੱਧ ਤਿਆਰ ਕਰਾਈ ਦਿੱਤੀ ਆ, ਅੱਸੀ ਪਰਸੈਂਟ ਗੱਡੀ ਤਿਆਰ ਕਰਾਤੀ ਆ, ਵੀਹ ਪਰਸੈਂਟ ਕਮੀਆਂ ਸੀ, ਉਹ ਵੀ ਅੱਜ ਚੱਕਣ ਚੱਲੇ ਆ। ਇਸ਼ਕ ਜਗਾਈ ਆ ਨਾ ਭਾਈ ਆਪਾਂ। ਇਹ ਟਰਸਟ ਉਹ ਮਰੂਤੀ ਸੁਜ਼ੂਕੀ ਭਾਈ ਅੱਜ ਮਰੂਤੀ ਸੁਜ਼ੂਕੀ ਟਰਸਟ ਮਰੂਤੀ ਸੁਜ਼ੂਕੀ ਬਾਬਿਓ।
ਹਾਂ
ਗੱਡੀ ਦੋ ਹਜ਼ਾਰ ਚੌਵੀ ਦੀ ਟ੍ਰੈਂਡਿੰਗ ਵਾਲੀ ਗੱਡੀ, ਸਭ ਤੋਂ ਵੱਧ ਵਿਕਣ ਵਾਲੀ ਗੱਡੀ ਅਰਟਿਗਾ ਟ੍ਰੈਂਡਿੰਗ 'ਚ ਚੱਲ ਰਹੀ ਪੂਰੀ। ਲੈ ਵੀ ਮਿੱਤਰੋ, ਵਾਹਿਗੁਰੂ ਜੀ ਵਾਹਿਗੁਰੂ। ਲੰਗਰ ਲੱਗਿਆ, ਦੇਖ ਲਓ ਆਪਣਾ ਪੰਜਾਬ ਬਾਬਿਓ, ਹੈਂ, ਸੇਵਾ ਬਹੁਤ ਚੱਲਦੀ ਆਪਣੇ ਪੰਜਾਬ 'ਚ ਯਾਰ। ਤੇ ਮਿੱਤਰੋ ਮਿੱਤਰੋ ਨਗਰ ਪਹੁੰਚ ਗਏ। ਇੱਧਰ ਪੂਰੀ ਧੁੱਪ ਚੜੀ ਹੋਆ, ਮੌਸਮ ਪੂਰਾ ਖੁੱਲਿਆ ਫਿਰਦਾ ਇੱਧਰ, ਐਂ ਲੱਗਦਾ ਮੀਂਹ ਮੂੰਹ ਪਿਆ ਹੀ ਨਹੀਂ ਹੁੰਦਾ ਜਿੱਦਾਂ।
ਬਾਬਾ ਸਵੀਟ ਆ ਗਿਆ।
ਸਹੀ ਗੱਲ ਐ, ਪੂਰੀ ਧੁੱਪ ਆਪਣੇ ਪੂਰਾ ਐਨ ਮੌਸਮ ਬੱਦਲ ਵਾਲਾ ਐਨ, ਜੇ ਧੁੰਦ ਜੀ ਪਈ ਹੋਈ ਸੀ ਆਪਣੇ ਵੱਲ, ਤੇ ਇੱਧਰ ਪੂਰੀ ਧੁੱਪ ਆ।
ਆ ਵੀ ਵਧੀਆ ਵਾ ਇੱਥੇ।
ਇੱਧਰ ਜੂਨ ਮਹੀਨੇ ਵਾਲੀ ਫੀਲਿੰਗ ਜੀ ਆਉਂਦੀ ਮੈਨੂੰ। ਲੈ ਵੇ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਵੀਡੀਓ ਦੇਖਣ ਤੋਂ ਪਹਿਲਾਂ ਮੇਰਾ ਭਰਾ ਲਾਈਕ ਕਰ ਦਿਓ। ਤੇ ਆਹ ਬਹੁਤ ਟਾਈਮ ਬਾਅਦ ਚ ਦੇਖਿਆ ਯਾਰ ਭੁੰਡਾ ਸਿੰਘ, ਛੋਟੇ ਛੋਟੇ ਹੁੰਦੇ ਚ ਬਹੁਤ ਘੁੰਮੇ ਆ ਭਾਜੀ। ਤੁਸੀਂ ਘੁੰਮੇ ਭਾਜੀ?
ਮੁੰਡਾ ਚੱਲਦਾ ਪੂਰਾ, ਦੇਖ ਲੈ।
ਪੂਰਾ ਚੱਲਦਾ ਗੱਡੀ, ਮੈਂ ਕਿਹਾ ਪੂਰੀ ਲਹਿਰਾਂ ਮਹਿਰਾਂ ਦੇ ਆ ਮੈਂ ਮਿੱਤਰੋ, ਸਿਰਾ ਮਾਹੌਲ ਆ ਸਿਰਾ।
ਸਾਡਾ ਤਾਂ ਭੁੱਖ ਲੱਗ ਰਿਹਾ।
ਸਹੀ ਗੱਲ ਆ। ਕਿਹੜਾ ਕਿਹੜਾ ਭਰਾ ਮੇਰਾ ਇਹ ਚ ਘੁੰਮਿਆ ਵਾ, ਮੈਨੂੰ ਦੱਸਿਓ ਕਮੈਂਟ ਕਰਕੇ ਯਾਰ। ਹੈਂ ਇਹਦਾ ਵੀ ਸਿਰਾ ਹੁੰਦੀ ਸੀ ਗੱਲਬਾਤ।
ਇਹਦੇ ਗੇਅਰ ਵੀ ਖਤਰਨਾਕ ਤੇ ਭਾਈ। ਸਿਰਾ ਲਾਤੀ, ਸਿਰਾ ਸਿਰਾ ਲਾਤੀ ਸਿਰਾ। ਡਰਾਵਣਾ ਜਿਹਾ ਬਹੁਤ ਲੱਗਦਾ ਮੋਹਰ ਤੇ ਭਾਈ ਨਾ, ਭੂਤ ਆ।
ਇਹ ਇਹ ਡੇਪਨ ਦਾ ਮੋਹਰੇ ਟੁੱਟ ਟੁੱਟ ਗਏ ਇਹ।
ਆਹੋ ਆਹੋ, ਮੈਂ ਕਾਫੀ ਵਾਰ ਦੇਖੇ ਮੋਰ
ਆਹ ਮੋਰੇ ਟੱਪੜ ਜਾਂਦਾ ਤਾਂ।
ਇਹ ਸੁਣ ਜੀ ਡੇਪਨ ਦਾ ਹੀ ਟੁੱਟ ਗਏ ਭਰਾਵਾ।
ਮੋਰ ਤੇ ਆਹ ਟੁੱਟ ਕੇ ਡੇਪਾਂ ਦਾ ਮੋਹਰ ਤੇ।
ਇੱਕ ਵਾਰੀ ਭੱਦੇ ਰੋਡ ਤੇ ਆਂਦਾ ਸੀ, ਦੁਕਾਨ ਤੇ ਅਖਬਾਰ ਪੜ੍ਹਦੇ ਬੈਠੇ ਭਰਾਵਾ, ਵੀ ਸੋਹਣੀ ਟੁੱਟ ਕੇ ਗਲੀ ਵੜ ਗਿਆ, ਨੱਠ ਕੇ ਉੱਠ ਕੇ ਜੀ ਛੱਡ ਗਏ।
ਅੱਛਾ ਜੀ, ਗਲੀ ਟੁੱਟ ਕੇ ਗਲੀ 'ਚ ਵੜ ਗਿਆ।
ਹੋਰ ਸੁਣ ਜੀ ਟੁੱਟ ਗਈ, ਉਹਦੀ ਡਿੱਗ ਪਿਆ, ਪਰ ਪੂੰਡਾ ਵੜ ਗਿਆ ਗਲੀ 'ਚ।
ਜੀ ਮੋਹਰਾਂ ਨੂੰ ਐਵੇਂ ਹੀ ਆ ਭਾਜੀ, ਛੋਟੇ ਹੁੰਦੇ ਸੀ ਮੋਹਰਾਂ ਨੂੰ ਬਹੁਤ ਜਾਂਦੇ ਸੀ ਮਾਸੀ ਦੇ ਪਿੰਡ ਨੂੰ, ਤੇ ਫੇਰ ਲੱਗਾ ਨੀ।
ਮੈਂ ਵੀ ਬਹੁਤ ਵਾਰ ਦੇਖਿਆ ਟੁੱਟਿਆ ਵਾ ਮੋਹਰ ਤੇ, ਦੋ ਪੀਸ ਹੋ ਜਾਂਦੇ ਤੇ। ਓਏ ਹੋਏ ਯਾਰ, ਸ਼ੌਂਕ ਹੈ ਨਾ।
ਓਹੋ, ਮੇਰਾ ਤਾਂ ਮਨ ਖੱਟਾ ਹੋ ਗਿਆ ਭਾਜੀ, ਇੱਥੇ ਰੋਕ ਯਾਰ, ਮੇਰਾ ਤਾਂ ਮਨ ਖੱਟਾ ਹੋ ਗਿਆ।
ਇੱਥੇ ਫਲੋਰ ਪਹੁੰਚਣ ਲੱਗੇ। ਸ਼ੌਂਕ ਭਾਈ ਖੂਨ ਚ ਆ, ਸ਼ੌਂਕ ਆਪਣੇ ਖੂਨ ਚ ਆ।
ਨਾ ਹਾਂ, ਸ਼ੌਂਕ ਰੱਖੋ।
ਤਾਂ ਮੁੰਡੇ ਸਾਡੇ ਨੇ ਗੱਡੀ ਪੂਰੀ ਤਿਆਰ ਕਰਾਤੀ ਵਿਜੇ।
ਦੱਸ ਕਹਿੰਦਾ ਨਾਂਤੀਆਂ ਵਾਲਾ ਉਹ ਦੱਸ, ਉਹ ਵੀ ਏਦਾਂ ਨੀ ਕਹਿੰਦਾ ਰੱਬ ਦਾ ਨਾਮ ਸਤਨਾਮ ਸਤਨਾਮ ਵਾਹਿਗੁਰੂ ਕਰ ਸਵੇਰੇ ਸ਼ਾਮ।
ਮੁੰਡਾ ਵਿਚਾਰਾ ਆਪਣੇ ਪੈਸੇ ਜੋੜ ਜੋੜ ਕੇ ਗੱਡੀ ਤੇ ਲਾਣ ਲੱਗਿਆ ਭਾਈ ਕਹਿੰਦਾ।
ਕਾਕਾ ਇਹ ਕੰਮਾਂ 'ਚ ਕੁਛ ਨੀ ਰੱਖਿਆ ਵਾ।
ਸਿਰਾ ਯਾਰ ਵਿਜੇ ਭਾਈ ਸਾਡਾ ਸਿਰਾ ਸਿਰ।
ਵੀ ਆਹੋ, ਬੰਦਾ ਕੋਈ ਪਾਠ ਪੂਠ ਪੂਜਾ
ਵਧੀਆ।
ਸਹੀ ਹੈ।
ਉਹ ਪਾੜ ਦਾ ਟਾਈਮ ਹੈ, ਤਾਂ ਪਾੜੇ ਕਰਨੇ।
ਕਰੇ ਵੀ ਕੋਈ ਕੱਪੜਾ, ਏਦਾਂ ਨੀ ਕਹਿੰਦਾ ਵੀ ਚੱਲ ਕੋ ਕਾਕਾ ਕੋਈ ਕੱਪੜਾ ਅਨਾਂਤੀਆਂ ਲੈ ਲਾ।
ਕੱਪੜੇ ਦਾ ਲਵਾਰੀ ਭਰੀ ਵੀ ਲੈ ਲੈ ਗਏ ਨੇ। ਕੱਪੜੇ ਕਿਹੜੇ ਵੀ ਘੱਟ
ਕੱਪੜੇ ਬਥੇਰੇ ਪੈਂਦੇ ਆ ਜਦੇ ਆਏ ਨੇ ਪਾਪਾ ਦੇ ਹੀ ਪੈਸੇ।
ਇਹ ਮੁੰਡੇ ਸਾਡੇ ਨੇ ਨਾ ਪੈਸੇ ਜੋੜ ਜੋੜ ਕੇ ਸਾਰੀ ਗੱਡੀ ਤਿਆਰ ਕਰਾਤੀ
ਕੱਪੜੇ ਦਾ
ਕੱਪੜੇ ਦੋ
ਸਾਰੀ।
ਇਹ ਲਿਆਉਣ ਲੱਗਿਆ।
ਕੱਲ ਇਹ ਨਾ ਮੁੰਡਾ ਸਾਡਾ ਭਰਾਵਾ ਜਲੰਧਰ ਪਹੁੰਚਿਆ ਸੀ, ਜਲੰਧਰ ਐਲਈਡੀਆਂ ਪਵਾਉਣ। ਤਾਂ ਆਪਾਂ ਕਿਹਾ ਪਕਾ ਨਹੀਂ ਇੱਥੇ ਪਵਾ ਕੇ ਆਉਂਗੇ, ਫਿਰ ਅੱਜ ਫਲੋਰ ਆਪਣੇ ਬੰਗਰ ਭਰਾ ਕੋ ਚੱਲਦੇ ਆ ਪਵਾਉਣ। ਤੇ ਇਹਨੇ ਗਰਾਰੀ ਫਸਾਈ ਹੋਈ ਸੀ, ਕਹਿੰਦਾ ਅੱਜ ਪਵਾਉਣੀ ਆ ਤਾਂ ਪਵਾਉਣੀ ਆ। ਇਹਦੀ ਗਰਾਰੀ ਵੀ ਸਾਡੇ ਵਰਗੀ ਭਰਾਵਾ, ਅੱਜ ਕਰਾਉਣਾ ਤਾਂ ਅੱਜ ਹੀ ਕਰਾਉਣਾ।
ਹਾਂ, ਮੇਰੀ ਮੈਂ ਆਪਣੀ ਮਾੜੀ ਆ ਵੀ ਸਾਡੀ ਫੱਜ
ਇਹਦੀ ਗਰਾਰੀ ਬਹੁਤ ਮਾੜੀ ਭਰਾਵਾ ਸਾਡੇ ਬੰਦੇ ਦੀ ਇਹਦੀ।
ਫਸ ਜਾਂਦੀ ਤਾਂ ਸਾਲੀ ਮਾੜੀ ਹੋ ਜਾਂਦੀ ਥੱਲਿਓ ਗਰਾਰੀ।
ਸਹੀ ਗੱਲ ਆ। ਤੇ ਫਲੋਰ ਪਹੁੰਚ ਗਏ। ਮੈਂ ਕਹਿੰਦਾ ਭਾਈ ਉੱਪਰੋਂ ਕੱਢ ਕੇ ਐ ਪਾ ਲਈਏ ਕਿ ਥੱਲਿਓਂ?
ਨਾ ਥੱਲੋਂ ਜਾਣ ਦੇ ਯਾਰ, ਉੱਪਰੋਂ ਦਾ ਫਾਟਕ ਉਹ ਭਰਾਵਾ ਬਹੁਤ ਪੈ ਜਾਣੀ ਉੱਪਰੋਂ, ਉਹ ਜਾ ਕੇ ਫਲਾਈਓਵਰ ਉਤਰਾਂਗੇ, ਤੂੰ ਥੱਲੇ
ਥੱਲਿਓਂ ਟ੍ਰੇਨਾਂ ਬਹੁਤ ਖੜੀਆਂ ਹੁੰਦੀਆਂ ਉੱਥੇ। ਹਾਂ,
ਪਹਿਲਾਂ ਦੇਖ ਲੈ ਫਾਟਕ
ਤੇ ਜਾਣ ਦੇ।
ਪਹਿਲਾਂ ਫਾਟਕ ਦੇਖ
ਖੁੱਲਾ ਵੀਰੇ।
ਜੇ ਖੁੱਲਾ ਹੋਇਆ ਠੀਕ ਹੈ, ਨਾ ਹੋਇਆ ਉਧਰ ਘੁੰਮ
ਲੈਂਦੇ
ਹਾਂ, ਮੁੜਿਆ ਪਹਿਲਾਂ ਜਾਣ
ਜਾਵਾਂਗੇ।
ਨਾ ਉਹ ਘੁੰਮ।
ਫੇਰ ਫੇਰ ਉੱਪਰੋਂ ਜਾਣ ਦੀ ਭਾਜੀ,
ਤਾਂ ਉਧਰ ਨੂੰ।
ਹਾਂ,
ਜੇ ਫਾਟਕ ਥੱਲੇ
ਹਾਂ,
ਹਾਂ, ਪਹਿਲਾਂ ਦੇਖ ਆਇਓ ਇੱਕ ਵਾਰ
ਤੇ ਖੁੱਲਾ ਫੇਰ ਥੱਲੇ ਤੇ
ਇੱਥੇ ਯਾਰ ਟ੍ਰੇਨਾਂ ਬਹੁਤ ਆਉਂਦੀਆਂ।
ਕਿਆ
ਫਾਟਕ ਨਾ ਜਿਹੜਾ ਆਹ ਨੂਰਮਹਿਲ ਰੋਡ ਜਾਂਦਾ
ਇਹ ਇਹ ਵੇਲੇ
ਖੁੱਲਾ ਜਾਊਗਾ ਸ਼ਾਇਦ।
ਨਕੋਦਰ ਨੂੰ,
ਖੁੱਲਾ ਹੀ ਹੁੰਦਾ।
ਖੁੱਲਾ ਆ ਜੇ ਭਾਜੀ, ਰਸ਼ ਹੁੰਦਾ ਤਾਂ ਇੱਥੇ ਕੜਸਮ।
ਕਈ ਵੇਲੇ ਖੁੱਲ੍ਹਾ ਹੁੰਦਾ,
ਐਤਵਾਰ ਆ ਯਾਰ ਅੱਜ, ਸੰਡੇ ਆ ਭਾਜੀ ਅੱਜ।
ਪਰ ਟ੍ਰੇਨਾਂ ਚਾਰ ਚਾਰ ਪੰਜ ਪੰਜ ਟੱਕਰਦੀਆਂ, ਵੀਹ ਵੀਹ ਮਿੰਟ ਖੜਨਾ ਪੈਂਦਾ ਕਈ ਵੇਲੇ ਇੱਥੇ।
ਫੇਰ ਉੱਪਰੋਂ ਘੁਮਾ ਦੇਈ ਇੱਥੇ ਰੋਂਗ ਸਾਈਡ ਤੇ ਉੱਪਰੋਂ।
ਟ੍ਰੇਨ ਖੜ ਜਾ ਮਰੇ ਅੱਗੇ ਜਾਣ ਦੇ ਗੱਡੀ।
ਤੇ ਮਿੱਤਰੋ ਮਿੱਤਰੋ ਇੱਥੇ ਫਾਟਕ ਲੱਗਿਆ ਹੈ ਪੂਰਾ ਰੌਂਗ ਸਾਈਡ ਕਰਨ ਪਏ।
ਖੜ ਜਾ ਭਰਾਵਾ, ਜਾਣ ਦੇ।
ਉਹ ਚਾਚਾ ਗਵਾ- ਲੈ ਬੀਬੀ
ਮੰਨ
ਲੋਕੀ ਕਾਹਲੀ ਬਹੁਤ ਕਰਦੇ ਮੇਰਾ ਭਰਾ ਯਾਰ, ਜਾਨ ਜਾਨ ਤੋਂ ਵੱਧ ਕੁਛ ਨਹੀਂ ਹੈਗਾ, ਰਿਸਕ ਨਾ ਲਿਆ ਕਰੋ।
ਉਹ ਦੇਖੀ ਦੇਖੀ ਚਾਚਾ,
ਦੋ ਮਿੰਟ ਦੀ ਕਾਹਲੀ ਬੰਦੇ ਨੂੰ ਕਿਤੇ ਲੈ ਜਾਂਦੀ, ਬਹੁਤ ਕਾਹਲੀ ਕਰਦੇ।
ਉਹ ਕੁਝ ਨਹੀਂ ਲੈ
ਇੱਥੇ ਮਿੱਤਰੋ ਚਾਰ ਚਾਰ ਟ੍ਰੇਨਾਂ, ਚਾਰ ਚਾਰ ਟ੍ਰੇਨਾਂ, ਅੱਧਾ ਅੱਧਾ ਘੰਟਾ ਵੀ ਭਾਈ ਲੱਗ
ਕੁਝ ਨਹੀਂ ਕਰ ਲੈਂਦੇ।
ਖੜੇ ਖੜੇ
ਜਾਂਦਾ ਕਈ ਵੇਲੇ ਇੱਥੇ, ਅੱਧਾ ਅੱਧਾ
ਉਹ ਦੇਖਦਾ
ਮੋਟਰਸਾਈਕਲ ਲੰਘ ਲੈਂਦੇ।
ਘੰਟਾ ਵੀ।
ਦੇਖਦਾ ਭਾਜੀ, ਤੂੰ ਟੈਨਸ਼ਨ ਨਾ ਲੈ।
ਇਹ ਆਪਣੇ ਨਕੋਦਰ ਰੋਡ ਜਾਂਦਾ।
ਉਹ ਆਂਦਾ ਤੈਨੂੰ ਦੇਖਦਾ ਤੁਰਿਆ ਵਾ ਉਹ।
ਉਹ ਦੇਖ ਲੈਂਦੇ ਕੋਈ ਉਹ ਨਾ ਮੇਰੇ
ਲੈ ਵੇ ਲੈ ਵੇ, ਨਿੱਕੀ ਜਿਹੀ ਟ੍ਰੇਨ ਨੇ ਇੰਨੀ ਬਿਪਤਾ ਪਾਈ ਹੋਈ ਸੀ ਲੋਕਾਂ ਨੂੰ, ਨਿੱਕੀ ਜਿਹੀ ਟ੍ਰੇਨ ਨੇ।
ਚਾਰ ਨਾ ਪਵੇ ਕੋਈ ਮੇਰੇ।
ਆ ਗਈ ਆ ਗਈ ਆ ਗਈ, ਹੁਣ ਚੱਕ ਦੇਵੇ। ਹੋਰ ਹੋਰ ਨਾ ਕੋਈ ਆਣੀ ਹੋਵੇ ਹੁਣ।
ਤਿੰਨ ਮਿੰਟ ਬਾਅਦ ਚੋਂ ਚੱਕਣਾ। ਉਹ ਆ ਆ ਆ ਕਾਹਦਾ ਰੋਡ ਪਿਆ ਹੈ?
ਬਹੁਤ ਯਾਰ ਜਾਮ ਲੱਗਦਾ ਇੱਥੇ, ਬਹੁਤ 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 ਰੱਛ ਪੈਂਦਾ ਇੱਥੇ।
ਸੂਰ ਦਾ ਮੈਂ ਕਹਿੰਦਾ ਸੂਰ ਹੈ, ਸੂਰ ਹੈ।
ਪਤਾ ਨਹੀਂ ਕਿਆ ਗਿਆ ਤੇ ਮੂਹਰੇ ਖੜ ਗਿਆ ਆ ਕੇ ਦੱਸ।
ਚਲੋ ਸਰਦਾਰ ਜੀ, ਚਲੋ ਚਲੋ, ਸ਼ੁਕਰ ਹੈ ਬਈ, ਸ਼ੁਕਰ ਹੈ, ਖੁੱਲ ਗਿਆ ਖੁੱਲ ਗਿਆ।
ਇਹ ਲੈ ਤੂੰ ਤੇ ਐ ਸੇਬ ਲੈ ਲੈ, ਮੈਨੂੰ ਪਤਾ ਕਿ
ਇਹ ਲੈ ਸ਼ੁਕਰ ਹੈ ਸ਼ੁਕਰ ਹੈ ਮਿੱਤਰੋ, ਖੁੱਲ ਗਿਆ।
ਇਹ ਵੀ ਖੜੇ ਲੈਣਾ
ਪਹਿਲੀ ਵਾਰ ਹੋਇਆ ਵੀ ਆਪਾਂ ਆਏ ਤਾਂ ਫਾਟਕ ਖੁੱਲ ਗਿਆ, ਨਹੀਂ ਤਾਂ ਇੱਥੇ ਵੀਹ ਵੀਹ ਮਿੰਟ ਅੱਧਾ ਅੱਧਾ ਘੰਟਾ ਖੜ ਕੇ ਗਏ ਆ।
ਤੂੰ ਤਾਂ ਮੈਂ ਉੱਤਰ ਕੇ ਦੱਸ ਕੇ ਗਿਆ।
ਪਹਿਲੀ ਵਾਰ ਹੋਇਆ ਸੱਚੀ, ਇੱਥੇ ਆਏ ਆ ਤਾਂ ਫਾਟਕ ਖੁੱਲ ਗਿਆ।
ਨਹੀਂ ਤੇ ਇੱਥੇ ਖੱਜਲੇ ਹੋਈ ਜਾ ਟਾਈਮ, ਫਿਰ ਘੁੰਮ ਕੇ ਆਨੇ ਨੇ ਉੱਪਰੋਂ, ਫਲਾਈਓਵਰ ਘੁੰਮ ਕੇ ਆਨੇ ਉਹਨੇ।
ਆਹ ਘੁੰਮ ਕੇ ਉੱਪਰ ਦੇ ਉੱਪਰ ਉੱਥੇ ਨਾਲ ਦੇ ਨਿਕਲ।
ਤਿੰਨ ਕਿਲੋਮੀਟਰ ਉਧਰ ਨੂੰ ਜਾਓ, ਤਿੰਨ ਪਿੱਛੇ ਨੂੰ।
ਸਹੀ ਗੱਲ ਆ, ਉਹ ਫਲਾਈਓਵਰ ਚੜ੍ਹ ਕੇ ਨਹੀਂ ਉਧਰੋਂ ਮੋੜ ਤੇ ਉਤਰ ਕੇ ਫੇਰ ਆਣਾ ਸੀਗਾ।
ਦੇਖਿਆ ਸਿਆਣੇ ਨਿਆਣੇ ਨੇ ਕਿਹਾ ਤਾਂ ਨਹੀਂ ਤਾਂ ਮੈਂ ਹੁੰਦਾ ਮੈਂ ਘੁਮਾ ਦੇਣੀ ਸੀ ਕਾਦੀ। ਕਹਿੰਦੇ ਰੋਕ ਲੈ ਦੋ ਮਿੰਟ ਨਾਲ ਕੁਝ ਨਹੀਂ ਹੋਣਾ।
ਬਹੁਤ ਟਰੇਨਾਂ ਆ ਮਸ਼ਹੂਰ ਆ ਭਰਾਵਾ ਆਪਣੇ ਏਰੀਏ 'ਚ।
ਸਿਆਣੇ ਕਹਿੰਦੇ।
ਇੱਕੋ ਡਿਫਰੈਂਟ ਅਸੈਸਰੀ ਆ, ਡਿਫਰੈਂਟ ਵੈਰਾਈਟੀ ਆ ਚੀਜ਼ ਆ, ਹਰੇਕ ਆਈਟਮ ਆ, ਨਾਲੇ ਡਿਫਰੈਂਟ ਚੀਜ਼ ਆ ਗੱਡੀ ਨੂੰ ਲਾਉਣ ਲਈ ਇੱਕੋ ਯਾਰ।
ਹਰੇਕ ਚੀਜ਼। ਹਾਂ, ਆਪਾਂ ਵੀ ਡਿਫਰੈਂਟ ਹੀ ਆ।
ਸਹੀ ਗੱਲ ਆ। ਤੇ ਹੁਣ ਦੇਖਦੇ ਇੱਧਰ ਨੂੰ, ਹੁਣ ਦੇਖਦੇ ਆ ਆਪਾਂ ਰਾਣੀ ਸੁੰਦਰਾ ਨੂੰ ਕਿਆ ਕਿਆ ਕਰਾਣੇ ਆ।
ਭਾਜੀ ਇੱਥੋਂ ਅੰਦਰ ਮੋੜ ਲਓ। ਇੱਥੋਂ ਅੱਗੇ ਨੂੰ ਇੱਥੋਂ ਇੱਥੋਂ ਇੱਥੋਂ
ਤੁਹਾਨੂੰ ਮੈਂ ਲੁੱਕ ਚੈੱਕ ਕਰਾਣਾ ਕਿਆ ਕਿਆ ਇਹਨੂੰ ਲੱਗਿਆ ਵਾ, ਕਿਆ ਕਿਆ ਆਪਾਂ ਇਹਨੂੰ ਲਵਾਉਣਾ ਆ, ਉਹ ਸਾਰਾ ਕੁਝ ਬਾਬੇ ਤੁਹਾਨੂੰ ਦੱਸਣਾ ਅੱਜ ਕਿਆ ਕਿਆ ਕਰਾਇਆ।
ਆਉਂਦੇ ਹੁਣ ਇਹਨਾਂ ਨੂੰ ਵੀ ਪਤਾ।
ਤੇ ਪਹੁੰਚ ਗਏ ਆਪਣੇ ਬੰਗੜ ਭਰਾ ਕੋ। ਯਾਰ ਗੱਡੀ ਬਹੁਤ ਸੋਹਣੀ ਬਣਾਤੀ, ਜੇ ਕੋਈ ਬਾਹਰਲੀ ਗੱਡੀ ਹੁੰਦੀ ਏਦਾਂ ਹੈ ਗੱਡੀ ਨਾ, ਬੜੀ ਘੈਂਟ ਗੱਡੀ ਲੱਗਦੀ। ਲੈ ਵੇ ਮਿੱਤਰੋ, ਕਹਿੰਦੇ ਫਲੋਰ ਪਹੁੰਚ ਗਏ, ਫਲੋਰ ਭਾਜੀ ਬੰਗੜ ਬੰਗੜ ਹੋਈ ਵੇ ਭਾਜੀ, ਬੰਗੜ ਬੰਗੜ ਭਾਜੀ। ਲਵ you truck ਭਰ ਕੇ, ਲਵ you truck ਭਰ ਕੇ।
ਕਿੱਦਾਂ ਜੀ? ਲਵ you ਜੀ, ਲਵ you.
ਕਿੱਦਾਂ ਭਾਜੀ, ਠੀਕ ਠਾਕ ਸਿਹਤਾਂ? ਤੇ ਮਿੱਤਰੋ ਆਹ ਲੁੱਕ ਆਪਣੀ ਰਾਣੀ ਸੁੰਦਰਾਂ ਦੀ ਪਹਿਲਾਂ ਆਹ ਲੁੱਕ ਚੈੱਕ ਕਰਾਈਏ ਪਹਿਲਾਂ, ਐਦਾਂ ਦੀ ਆ ਕੁਛ ਇਹ।
ਬਹੁਤ।
ਹੋਰ ਘੰਟੇ ਕੁ ਤੱਕ ਇਹਦਾ ਨਕਸ਼ਾ ਤੁਹਾਨੂੰ ਚੈੱਕ ਕਰਾਉਣਾ ਮੈਂ ਕਿੱਦਾਂ ਦੀ ਬਣਦੀ ਆ। ਤੇ ਅੱਜ ਦੇਖਦੇ ਆ ਕਿਆ ਕਿਆ ਕਰਾਣੇ ਆ ਰਾਣੀ ਸੁੰਦਰਾ ਨੂੰ। ਤੇ ਵੈਸੇ ਆਹ ਤੋਂ ਬਾਅਦ ਤਾਂ ਗੱਡੀ ਤਿਆਰ ਹੈਗੀ ਆ। ਤੇ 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 ਮਿੱਤਰੋ ਜਿਹੜੀ ਅੱਧੀ ਕੁ ਰਹਿ ਗਈ ਉਹ ਕਰ ਦੇਣੀ ਅੱਜ ਪੂਰੀ ਆਪਾਂ। ਗੱਲਬਾਤ ਜੈਸ ਕੱਪੜੇ ਪ੍ਰੈਸ ਬੌਂਡ ਵਾਈਜ਼ਰ ਲਾ ਕੇ ਹੋ ਗਈ ਗੱਡੀ ਦੀ ਪੂਰੀ।
ਬਹੁਤ ਬਾਈ ਤੇ ਜਾਲੀ ਲੱਗ ਗਈ। ਜਾਲੀ ਆ ਦੋ ਹੀ ਲਵਾਏ ਇਕੱਠੇ ਹੋਣ।
ਅੱਛਾ ਗਰਿੱਲ ਵੀ ਬਹੁਤ ਸੋਹਣੀ ਲੱਗੀ ਆ। ਅੱਛਾ ਗਰਿੱਲ ਵੀ ਚੇਂਜ ਕੀਤੀ,
ਤੇ ਤਾਂ ਹੀ ਮੈਂ ਕਹੀ ਜਾਵਾਂ ਜਾਮਣ ਕਾਹਦੇ ਮਾਰਦੀ ਐ ਜੀ।
ਸਹੀ ਗੱਲ ਆ ਭਾਈ। ਅੱਛਾ ਗਰਿੱਲ ਵੀ ਚੇਂਜ ਕੀਤੀ, ਗਰਿੱਲ ਤਾਂ ਮੈਂ ਹੁਣ ਦੇਖੀ ਚੇਂਜ ਹੋਈ ਆ ਭਾਜੀ, ਸੋਹਣੀ ਲੱਗਦੀ।
ਮੈਂ ਕਿਹਾ ਭਾਜੀ ਕਰਤੇ।
ਓਕੇ ਰਿਪੋਰਟ ਲੱਗ ਬੰਗਰ ਭਾਜੀ ਕੋਲ ਪਹੁੰਚ ਗਿਆ।
ਆ ਜਾਓ ਭਰਾ।
ਬੰਗਰ ਭਾਜੀ ਕੋਲ ਪਹੁੰਚ ਕੇ ਹੌਸਲਾ ਡਬਲ ਹੋ ਜਾਂਦਾ ਕਿ ਉਹ ਗੱਡੀ ਨੂੰ ਜੋ ਆਈਟਮ ਮਿਲਦੀ ਨਾ ਇੱਥੋਂ ਕਿਤੇ ਨਹੀਂ ਮਿਲਦੀ ਬਾਬੇ। ਜਿੱਦਾਂ ਦੀ ਗੱਡੀ ਬੰਗਰ ਭਰਾ ਨੇ ਤਿਆਰ ਕਰ ਦੇਣੀ ਨਾ ਉਹ ਕਿਤੇ ਨਹੀਂ ਹੋਣੀ। ਤਾਂ ਬੰਗਰ ਇੱਕ ਵਾਰ ਤੁਹਾਨੂੰ ਬਾਕੀ ਦੱਸਣ ਦੀ ਲੋੜ ਨਹੀਂ, ਸਾਰੇ ਭਰਾਵਾਂ ਨੂੰ ਜਿੱਦਾਂ ਕਿ ਪਤਾ ਹੀ ਆ। ਤਾਂ ਬਹੁਤ ਟਾਈਮ ਬਾਅਦ ਚ ਆਏ ਆ ਬੰਗਰ ਭਰਾ ਕੋ, ਤੇ ਹੁਣ ਕੋਈ ਡਿਫਰੈਂਟ ਡਿਫਰੈਂਟ ਆਪਾਂ ਆਈਟਮਾਂ ਲੈ ਕੇ ਜਾਵਾਂਗੇ, ਆਪਣੀ ਆਰਟੀਕਲ ਤਿਆਰ ਕਰਕੇ ਲਿਆਉਂਗੇ ਤੇ ਨੋਵਾ ਵਾਲੇ ਸਮਾਨ ਲੈ ਕੇ ਜਾਵਾਂਗੇ ਤੇ ਕ੍ਰਿਸਟਲ ਵੀ ਸਮਾਨ ਲੈ ਕੇ ਜਾਵਾਂਗੇ। ਤਾਂ ਭਾਈ ਇਹ ਦੁਕਾਨ ਸ਼ਾਪ ਬੰਦ ਸੀ ਵੈਸੇ, ਖੋਲ੍ਹ ਦਿੰਦੇ ਜੇ ਫੋਨ ਕਰੋ, ਤੇ ਮੈਂ ਫੋਨ ਕੀਤਾ ਭਾਈ ਨੂੰ ਤਾਂ ਭਾਜੀ ਪਹੁੰਚ ਗਏ ਇੱਥੇ। ਅੱਜ ਸੰਡੇ ਆ ਨਾ, ਸੰਡੇ ਵਾਲੇ ਦਿਨ ਆਪਾਂ ਇੱਥੇ ਪਹੁੰਚੇ ਆ। ਤਾਂ ਤੁਹਾਨੂੰ ਆਈਟਮਾਂ ਚੈੱਕ ਕਰਾਉਣਾ ਮੈਂ ਬਾਬਿਓ, ਘੈਂਟ ਘੈਂਟ ਆਈਟਮਾਂ ਚੈੱਕ ਕਰਾਉਣਾ। ਤੇ ਹੁਣ ਚਾਰ ਜਣੇ ਆਏ, ਤੁਸੀਂ ਜਿੱਦਾਂ ਕਿ ਦੇਖ ਲਿਆ। ਤੇ ਹੁਣ ਗੱਡੀ ਨੂੰ ਕਿਆ ਕਿਆ ਕਰਾਉਣੇ ਆ ਉਹ ਵੀ ਤੁਹਾਨੂੰ ਦੱਸਾਂਗੇ ਕਿਆ ਕਿਆ ਕਰਾਉਣੇ ਆ, ਕੈਪਚਰ ਕਰਾਂਗੇ।
ਕੈਪਚਰ ਕਰਾਂਗੇ।
ਤੇ ਹੁਣ ਬਾਕੀ ਲਾਣੇ ਆ ਲਹਿਰਾਂ ਬਹਿਰਾਂ ਚਾਰ ਵਜੇ ਦੇ ਬਾਅਦ ਚੋਂ, ਤੇ ਸਵਾ ਕੁ ਸਾਰਾ ਕੁਝ ਪੁੱਛਦੇ, ਸਾਰਾ ਕੁਝ ਪੁੱਛਾਂਗੇ, ਟੈਨਸ਼ਨ ਨਾ ਲੈ। ਪਾਲਸ਼ਾਂ ਪੂਲਸ਼ਾਂ ਮੈਂ ਕਿਹਾ ਮਤਲਬ ਤੇ ਐਂਡਰੋਇਡ ਸ਼ੀਸ਼ਾ ਅਸੈਸਰੀ ਵਾਲੀ ਦੁਕਾਨ ਤੇ ਮਿਲਣਾ, ਭਾਈ ਨੂੰ ਪੁੱਛ ਲੈਂਦੇ ਜੇ ਮਿਲ ਜਾਵੇ।
ਨਹੀਂ ਭਾਜੀ ਕੋਈ ਸ਼ੀਸ਼ਾ ਮਿਲ- ਮਿਲਣਾ ਨਹੀਂ ਹੈ ਨਾ।
ਤਾਂ ਹੁਣ ਦੇਖਦੇ ਆਂ ਬਾਈ ਕੋ ਕਿਆ ਕੁਛ ਨਵਾਂ ਆਇਆ।
ਤੇ ਟੇਪ ਟੂਬ ਵੀ ਇੱਕ ਕਰਾਣੀ ਸੀ ਭਾਈ ਤੋਂ ਲਾਇਆ ਨੂੰ ਵੀ ਸਤਰੰਗੀ ਟੇਪ ਆਉਂਦੀ ਆ। ਤੇ ਉਹ ਫਲੈਗ ਲੈ ਕੇ ਜਾਣੇ ਕੰਮ ਆਪਾਂ ਕ੍ਰਿਸਟਲ ਵਾਲੇ ਵੀ ਨੋਵਾ ਵਾਲੇ ਵੀ, ਉਹ ਵਾਲੇ ਉਹ ਫਲੈਗ ਅੰਦਰ ਟੰਗ ਹੁੰਦੇ, ਸ਼ੀਸ਼ੇ ਨਾਲ ਟੰਗ ਹੁੰਦੇ ਆ।
ਕਿੱਦਾਂ
ਇਹ ਆਪਣੇ ਬੰਗਰ ਭਰਾ ਕੋਈ ਮਿਲਦੇ ਆ ਡਿਫਰੈਂਟ ਇਦਾਂ ਦੀਆਂ ਆਈਟਮਾਂ।
ਵੀਆਈਪੀ ਲਿਖਾਇਆ ਵਾ।
ਯਾਰ ਇਹ ਬੰਦਾ ਸਾਡਾ ਚੁੱਪੇ ਨਹੀਂ ਕਰਦਾ, ਉਹਨੂੰ ਕਹੀ ਨਾ ਮੂੰਹ ਤੇ ਉਂਗਲੀ ਰੱਖ ਕੇ ਬਹਿ ਜਾ ਅੰਦਰ, ਮੂੰਹ ਤੇ ਉਂਗਲੀ ਰੱਖ ਕੇ ਬਹਿ ਜਾ। ਉਹ ਕਿਤੇ ਜਾ ਕੇ ਤਾਂ ਚੁੱਪ ਹੋ ਜਾ ਕਰ ਤੂੰ, ਕਿਤੇ ਜਾ ਕੇ ਤਾਂ ਚੁੱਪ ਹੋ ਜਾ ਕਰ।
ਉਹ ਆ ਦੇਖੋ ਭੈਣ ਚਾਬੀ ਦਾ ਆਹ ਲੋਕ ਆ ਦੇ।
ਹਾਂ ਹਾਂ
ਭਾਜੀ ਕਿੰਨੇ ਦਾ ਲਿਆ ਆਹ ਲੂਆ ਲਿਆ ਹੈਂ?
ਇਹਨੇ ਕੱਢੀ ਜਾਣੀ ਕੋਈ ਨਾ ਕਾਰਡ।
ਸਾਢੇ ਤਿੰਨ ਸੌ।
ਸਾਢੇ ਤਿੰਨ ਸੌ ਮੈਂ ਪਵਾ ਲਿਆ ਭਾਈ, ਸੈੱਟੇ ਨਹੀਂ ਆਇਆ, ਗੱਡੀ ਲੋਕ ਹੀ ਨਹੀਂ ਹੁੰਦੀ।
ਉਹ ਅਲੱਗ ਹੈਗੀ ਗੱਡੀ, ਗੱਡੀ ਦਾ ਮਾਡਲ ਦੇ ਹਿਸਾਬ ਨਾਲ ਹੈ।
ਉਹਨੇ ਨੋਵਾ ਵਾਲੇ ਪਾਇਆ ਸੀਗਾ, ਚਾਬੀ ਨਾਲ ਮੁੜ ਕੇ ਨਿਕਲੇ, ਫੇਰ ਮੈਂ ਕਢਾਇਆ।
ਉਹ ਫਿਰ ਨੌ ਵਾਲਾ ਨਹੀਂ ਹੋਣਾ ਫਿਰ।
ਦਿੱਲੀ ਵਾਲੇ ਕੋ ਨੋਵਾ ਵਾਲੇ ਸੀਗਾ, ਮੁੜ ਕੇ ਚੜ ਗਿਆ ਉਹ, ਕੱਸ ਵੀ ਹੋ ਗਿਆ, ਸਟਾਰਟ ਹੋਈ ਗੱਡੀ, ਮੁੜ ਕੇ ਚਾਬੀ ਸੋਚ ਵੀ ਨਾ ਕੱਟੋ ਵੀ ਚਾਬੀ ਵੀ ਨਾ ਬਾਹਰ ਨੂੰ ਆਵੇ।
ਬਸ ਬਸ ਨੱਟ ਖੋਲ ਵੀ ਕੱਢਣੀ ਪਈ ਆ।
ਫੇਰ ਭਰਾਵਾ ਮੋੜਿਆ, ਕਹਿੰਦਾ ਹੋਰ ਲੈ ਕੇ ਦਵਾਂ।
ਇਹ ਉਹ ਗੱਡੀ ਦਾ ਨਹੀਂ ਹੈ।
ਓਕੇ, ਪਰ ਸੋਹਣੀ ਬਹੁਤ ਲੱਗਦੀ ਚਾਬੀ ਯਾਰ।
ਅਲੱਗ ਅਲੱਗ ਗੱਡੀ ਦਾ ਅਲੱਗ ਅਲੱਗ ਹੈ, ਇਹਦਾ ਅਲੱਗ ਹੈ, ਹੋਰ ਗੱਡੀ ਦਾ ਅਲੱਗ ਹੈ।
ਤੁਹਾਨੂੰ ਮੈਂ ਫੋਟੋ ਦਿਖਾਣਾ, ਸੇਮ ਹੀ ਪਵਾਇਆ ਸੀ ਮੈਂ ਨੋਵਾ ਨੂੰ, ਸੇਮ ਹੀ ਪਵਾਇਆ ਸੀਗਾ, ਨੋਵਾ ਵਾਲੇ ਪਵਾਇਆ ਸੀਗਾ।
ਉਹ ਬਾਬਾ ਤੈਨੂੰ ਮੈਂ ਦੱਸਦਾ, ਇਹਦੇ ਵਿੱਚ ਚਾਰ ਪੰਜ ਮਾਡਲ ਆਉਂਦੇ ਆ ਗੱਡੀ ਦੇ ਹਿਸਾਬ ਨਾਲ।
ਇਹ ਸੋਹਣਾ ਲੱਗਦਾ। ਇਹਦਾ ਇਹਦਾ ਰੰਗ ਰੁੰਗ ਤਾਂ ਨਹੀਂ ਲਊਗਾ ਬਾਈ?
ਵਧੀਆ ਲੱਗਦਾ,
ਨਹੀਂ ਨਹੀਂ, ਹਾਲੇ ਨਹੀਂ ਲੈਣਾ ਹੈ।
ਲੈ ਜਾਂਦਾ ਥੋੜਾ ਟਾਈਮ ਬਾਅਦ ਚ ਲੈਂਦਾ ਪਰ ਨਹੀਂ। ਫਰ ਲਾ ਦਈਏ, ਫਰ ਵਧੀਆ ਲੱਗਦਾ ਭਾਈ ਉਦਾਂ ਲੱਗਿਆ ਵਾ ਨਾ, ਫਰ ਲਾ ਦੇਣਾ ਆਪਾਂ ਵੀ ਯਾਰ। ਇਹ ਜੰਗਲੇ 'ਚ ਸੁਰਾਖ ਕਰਨਾ ਪੈਂਦਾ, ਸੁਰਾਖ ਕਰਕੇ ਲੱਗਦਾ ਉਹ ਫਰ ਜਿਹਾ, ਤਾਂ ਆਪਾਂ ਵੀ ਲਾ ਦੇਣਾ ਆਪਣੇ ਵਾਲੇ ਨੂੰ। ਬਸ ਬਾਈ ਕਹਿੰਦਾ ਉਦਾਂ ਆਏ ਆਪਾਂ ਪਹਿਲਾਂ, ਭਾਜੀ ਕਹਿੰਦਾ ਉਹ ਗੱਡੀ 'ਚ ERTIGA ਬਾਅਦ ਚੋਂ ਆਈ, ਉਹ 'ਚ ਕਹਿੰਦਾ ਕੰਟਰੋਲ ਲੈਣਾ, ਫਿਰ ਤੁਹਾਡਾ ਕੰਮ ਕਰਨਾ। ਤੇ ਉਹ ਗੱਡੀ ਸਭ ਤੋਂ ਪਹਿਲਾਂ ਦੀ ਖੜੀ ਸਿਆਜ, ਉਹ ਵੀ ਗ੍ਰਿਲ ਸੋਹਣੀ ਲੱਗਦੀ ਨਾ ERTIGA ਦੀ ਉਹ ਗ੍ਰਿਲ। ਬਾਕੀ ਬਹੁਤ ਅਸੈਸਰੀ ਆਈ ਜਾਂਦੀ ਯਾਰ ਬਹੁਤ। ਆਹ ਗ੍ਰਿਲ ਅਲੱਗ ਆ ਤੇ ਉਹ ਗ੍ਰਿਲ ਅਲੱਗ ਆ। ਬਾਕੀ ਕੰਮ ਕਾਫੀ ਆ ਆਪਣੀ ਗੱਡੀ ਆ। ਇੱਕ ਚਾਅ ਜਿਹਾ ਵੀ ਆ ਵੀ ਛੇਤੀ ਛੇਤੀ ਕੰਮ ਹੋਵੇ ਭਰਾ, ਤੁਹਾਨੂੰ ਦਿਖਾਵਾਂ, ਬਲੌਗ ਬਣਾਵਾਂ ਛੇਤੀ ਛੇਤੀ। ਅਲੋਏ ਨੂੰ ਟੇਪ ਕਰਾਣੀ ਆ ਤੇ ਪਿੱਛੇ ਗੱਡੀ ਦਾ ਪੂਰਾ ਹੋਲੀਆ ਚੇਂਜ ਕਰਨਾ ਆ, ਤੇ ਹੋਰ ਦੇਖਦੇ ਕਿਆ ਕੁਛ ਹੋਣਾ ਯਾਰ ਗੱਡੀ ਨੂੰ। ਓਏ ਹੋਏ ਹਾਲ ਦੇਖੋ ਗੱਡੀ ਦਾ, ਦਿੱਲੀੋਂ ਆਈ ਲੱਗਦੀ, ਦਿੱਲੀੋਂ। ਵਧੀਆ ਲੱਗਦਾ ਨਾ ਭਾਈ ਆਹ ਫਰਜ਼ ਆ।
ਚੱਲ ਹੁਣ ਫਰਜ਼ ਲਾ ਦੇਣਾ ਹੈ, ਕੰਮ ਨਿਬੜ ਜਾਣਾ।
ਹੂੰ ਤੇ ਕੰਮ ਚੱਲ ਰਿਹਾ, ਇਹਦੇ ਬਾਅਦ ਚੋਂ ਆਪਣੀ ਵਾਰੀ ਆਣੀ।
ਮੈਂ ਲਿਆ ਪੰਦਰਾਂ ਸੌ
ਇਹ ਚ ਡਾਇਮੰਡ ਲੱਗ ਰਿਹਾ ਤੇ ਇਹ ਚ ਵੀ ਡਾਇਮੰਡ ਲੱਗਣਾ ਆ।
ਕਿੱਥੇ ਦਾ ਪੰਦਰਾਂ ਸੌ ਨਹੀਂ, ਹਜ਼ਾਰ ਰੁਪਈਆ, ਹਜ਼ਾਰ ਹੀ ਤੇਰਾ, ਹਜ਼ਾਰ ਹੀ ਤੈਨੂੰ ਤੈਂ ਲਵਾ ਕੇ ਦੇਣਾ ਹੈ।
ਆਪਣੇ ਵਾਲੀ ਉਨੱਤੀ ਅਠਤਾਲੀ ਆ ਤੇ ਉਨਤਾਲੀ ਅਠਤਾਲੀ ਆ।
ਪੰਦਰਾਂ ਸੌ ਰੁਪਇਆ ਲਿਓ ਹੁਣੇ ਲਿਓ ਹੁਣੇ, ਅੱਧੇ ਘੁਮਾ ਦੇਣੀ ਮਜਾਰੀ ਨੂੰ ਪੰਦਰਾਂ ਸੌ ਚ।
ਹਜ਼ਾਰ ਰੁਪਏ ਲੱਗਣੇ, ਹਜ਼ਾਰ ਰੁਪਏ।
ਮੈਂ ਕਿਹਾ ਆਪਣੇ ਵਾਲੀ ਉਨੱਤੀ ਅਠਤਾਲੀ ਆ, ਆਹ ਉਨਤਾਲੀ ਅਠਤਾਲੀ ਆ ਭਾਈ, ਸੇਮ ਨੰਬਰ ਹੋ ਗਏ।
ਹਾਂ ਹਾਂ,
ਲੈ ਵੇ ਲੈ ਵੇ ਮਿੱਤਰੋ, ਆ ਗਈ ਸਾਡੀ ਵਾਰੀ, ਸਾਡੀ ਵਾਰੀ ਆ ਗਈ ਭਾਜੀ। ਵੰਗਰ ਭਾਈ, ਵੰਗਰ ਭਾਈ ਆ ਗਏ, ਆ ਗਏ ਸਾਡੇ ਵੰਗਰ ਭਾਈ। ਇਹਨੂੰ ਸਾਂਭ ਕੇ ਡੱਬੇ 'ਚ ਪੈਕ ਕਰਕੇ ਨਾ ਸਾਂਭ ਕੇ ਰੱਖ ਲਿਓ ਭਾਜੀ, ਕਿਤੇ ਕੰਮ ਆ ਜਾਂਦੀ ਆ
ਜਾਨਕੀ ਵਾਲਿਆਂ ਨੇ
ਹੁਣ ਸਾਈਜ਼ ਕਰ
ਪੈਕ ਕਰਕੇ।
ਆ ਪ੍ਰਮੋਸ਼ਨ ਕਰ
ਨਹੀਂ ਹੋਈ ਭਾਈ ਦੀ।
ਲੈ ਵੇ ਲੈ ਵੇ ਮਿੱਤਰੋ, ਆਪਣੇ ਬਲਾਚੌਰ ਚ, ਆਪਣੇ ਬਲਾਚੌਰ ਚ ਭਾਈ ਨੇ ਟ੍ਰੈਂਡ ਸੈੱਟ ਕੀਤਾ।
ਵਿਜੇ ਭਾਜੀ ਨਵਾਂ ਕੰਮ ਕਰਨ ਲੱਗਾ
ਪਹਿਲੀ ERTIGA ਨੂੰ ਐਲਈਡੀਆਂ ਲਾਈਟਾਂ, ਹਾਂ ਬਾਨਵੇਂ ਚੁਤਾਲੀ ਨੇ ਪਹਿਲੀਆਂ ਐਲਈਡੀਆਂ ਪੈਣ ਲੱਗੀਆਂ ਆਪਣੇ ਬਲਾਚੌਰ ਚ।
ਇਹ ਐਲਈਡੀ ਕੰਮ ਹੀ ਬਾਈ ਵਾਲੀ ਗੱਡੀ ਨੂੰ ਪੈਂਦਾ। ਹਾਂ,
ਫਰੈਂਡ।
ਬੰਗਰ ਭਾਈ ਜਿਹੜੀ ਬਲੈਕ ਪਾਈ ਸੀ ਉਹ ਵੀ ਬਹੁਤ ਸੋਹਣੀ ਲੱਗੀ ਸੀ, ਤੁਹਾਡੀ ਵੀਡੀਓ ਦੇਖੀ ਸੀ ਮੈਂ, ਬਲੈਕ ਬਹੁਤ ਇਸ਼ਕ।
ਰੈੱਡ ਵੀ ਚੱਲਦੀ ਆ ਭਾਜੀ ਏਦਾਂ ਆ, ਹੁਣ ਹਰੇਕ ਕੋਈ ਰੈੱਡ ਹੀ ਪਾਉਂਦਾ।
ਹਾਂਜੀ ਹਾਂਜੀ,
ਰੇਟ ਸੇਮ ਹੀ ਹੈ।
ਉਹ ਵੀ ਬਹੁਤ ਸੋਹਣੀ ਲੱਗੀ, ਵੀਡੀਓ ਦਿਖਾਈ ਸੀ ਮੈਂ ਭਾਈ ਕੱਲ।
ਹਾਂ, ਮਹਾ ਇਹਦਾ ਨਾ ਇਹ ਉਹਦੇ ਵਿੱਚ ਜਿਹੜੀ ਰੈੱਡ ਲਾਈਟ ਆ ਉਹ ਜ਼ਿਆਦਾ ਸ਼ੋ ਹੁੰਦੀ ਆ, ਐ ਇੰਡੀਕੇਟਰ ਯੈਲੋ ਜ਼ਿਆਦਾ ਸ਼ੋ ਹੁੰਦਾ ਆ।
ਹਾਂਜੀ ਹਾਂਜੀ, ਓਕੇ ਭਾਜੀ।
ਹਾਂ, ਹੁਣ ਫਿਰ ਅਗਲਾ ਹਰੇਕ ਕੋਈ ਅਗਲਾ ਕਹਿੰਦਾ ਯਾਰ ਰੈੱਡ ਲਾਈਟਾਂ ਲਾਈਆਂ ਤਾਂ ਰੈੱਡ ਹੀ ਲਾਉਣੀ।
ਹਾਂ, ਡਿਜ਼ਾਈਨ ਸੇਮ ਹੀ ਆਉਂਦਾ ਲਾਲ ਚ ਭਾਈ, ਇੱਕੋ ਹੀ ਡਿਜ਼ਾਈਨ ਆਉਂਦਾ ਨਾ ਇਹ ਚ? ਓਕੇ ਓਕੇ। ਤੇ ਇਹ 'ਚ ਇੱਕ ਬਲੈਕ ਆਉਂਦੀ ਆ ਤੇ ਇੱਕ ਰੈੱਡ ਆਉਂਦੀ ਆ, ਤੇ ਡਿਜ਼ਾਈਨ ਇੱਕੋ ਹੀ ਆਉਂਦਾ, ਸੇਮ ਹੀ ਆ।
ਆ ਵੀ ਆ ਵੀ ਆ ਕਿੰਨੇ ਲਵਾਈ ਦੀ? ਪੰਜ ਹਜ਼ਾਰ।
ਪੰਜ ਹਜ਼ਾਰ ਦੀ। ਤੇ ਕਾਫੀ ਚੀਜ਼ਾਂ, ਕਾਫੀ ਪੱਟ ਪਟਈਆ ਹੁੰਦਾ ਭਾਈ ਨਾ।
ਪਤਾ ਕੀ ਆ, ਹੁਣ ਜਿਹੜੀ ਅਸੀਂ ਫੱਟੀ ਲਾਉਣੀ ਆ ਨਾ,
ਹਾਂਜੀ,
ਵੀਡੀਓ ਬੰਦ ਕਰ ਦੇਣਾ ਤੇ ਬਾਅਦ ਤੋਂ ਦੱਸਦਾ, ਬਾਅਦ ਤੋਂ ਦੱਸਦਾ।
ਨਾ ਨਾ, ਦੱਸੋ ਦੱਸੋ ਦੱਸੋ, ਭਰਾਵਾਂ ਨੂੰ ਦੱਸਣ। ਨਹੀਂ, ਮੈਨੂੰ ਸੰਗ ਗਿਆ, ਸੰਗ ਗਿਆ ਭਾਈ ਆ, ਸੰਗ ਸੰਗ ਬਹੁਤ।
ਸਾਡਾ ਚੱਲਦਾ ਧੱਕਾ ਸੀ ਤਾਂ ਕਰ।
ਸਾਡਾ ਚੱਲਦਾ ਧੱਕਾ ਸੀ ਤਾਂ ਕਰਦੇ, ਤੂੰ ਧੱਕਾ ਬਹੁਤ ਕਰਦਾ।
ਸਾਰੇ ਇਹ ਕਾਲਾ ਪਾਉਣ ਲੱਗੀ ਆ, ਇਹ ਲਾਈਟ ਵਾਲਾ ਨਹੀਂ।
ਓਏ ਹੋਏ, ਲਾਈਟ ਵਾਲਾ ਤਾਂ ਨਹੀਂ ਹੈਗਾ ਲੋਗੋ? ਲੋਗੋ ਲਾਈਟ ਵਾਲਾ ਤਾਂ ਨਹੀਂ ਹੈਗਾ?
ਨਹੀਂ, ਸਿੰਪਲ ਹੀ ਆ।
ਸਿੰਪਲ ਹੀ, ਓਕੇ। ਕਾਫੀ ਚੀਜ਼ਾਂ ਬਾਬੇ ਉਹ ਪੱਟ ਪਟਾਈ ਜਾਂਦੀ ਤਾਂ ਜਾ ਕੇ ਬਹੁਤ ਮਿਹਨਤ ਕਰਨੀ ਪੈਂਦੀ, ਬਰੀਕੀ ਕੰਮ ਬਹੁਤ ਆ।
ਆ ਲੋਗੋ ਕਿੱਥੋਂ ਲਵਾਇਆ ਤਾ ਅਸੀਂ? ਯਾਰ ਲੋਗੋ ਕਿੱਥੋਂ ਲਵਾਇਆ ਤਾ?
ਲੋਗੋ ਚ ਆਪਣਾ ਅਜੇ ਮੈਨੂੰ ਕੋਲ ਆਇਆ ਹੋਣਾ ਸ਼ਹਿਰੋਂ ਹੀ। ਤੇ ਆਹ ਰੱਖਦੀਆਂ ਸਾਂਭ ਕੇ ਡੱਬੇ 'ਚ ਪੈਕ ਕਰਕੇ ਰੱਖ ਲੈਣੀਆਂ ਕੰਪਨੀ ਵਾਲੀਆਂ ਲਾਈਟਾਂ ਮਰੂਤੀ ਸੁਜ਼ੂਕੀ ਦੀਆਂ। ਓਏ ਹੋਏ, ਇਸ਼ਕ ਜਗੂ ਹੁਣ ਪੂਰਾ। ਬਾਨਵੇਂ ਚੁਤਾਲੀ ਚ ਆਪਣੇ ਸ਼ਹਿਰ 'ਚ ਪਹਿਲੀ ਗੱਡੀ ਨੂੰ ਐਲਈਡੀਆਂ ਪਈਆਂ। ਅੱਛਾ, ਬਾਈ ਨੇ ਆਹ ਡਾਇਮੰਡ ਲਾਇਆ ਹੈ, ਡਾਇਮੰਡ।
ਵਧੀਆ ਲੱਗਦਾ ਡਾਇਮੰਡ, ਘੈਂਟ ਲੱਗਦਾ। ਆਪਾਂ ਵੀ ਦੇਖਦੇ ਹੁਣ ਲਵਾ ਦੇਣਾ ਡਾਇਮੰਡ ਆ।
ਲੈ ਵੇ ਮਿੱਤਰੋ, ਕੰਮ ਚੱਲ ਰਿਹਾ, ਵਰਕ ਇਨ ਦਾ ਪ੍ਰੋਸੈਸ, ਤੇ ਗਾਹ ਪਿਆ ਪਿਆ ਪੂਰਾ ਆਪਣੇ ਬੰਗਰ ਬਾਈ ਦੇ। ਤੇ ਗਾਹ ਬੰਦਾ ਚੁੱਪ ਹੁੰਦਾ ਨੀ, ਮੈਂ ਚੁੱਪ ਕਰਾਈ ਜਾਣਾ, ਚੁੱਪ ਕਰਾਈ ਜਾਣਾ, ਚੁੱਪੇ ਨਹੀਂ ਕਰਦਾ। ਗਰਿੱਲ ਆ ਵੀ ਸੋਹਣੀ ਲੱਗਦੀ ਵੈਸੇ ਨਾ, ਗਰਿੱਲ ਮੈਂ ਕਿਹਾ ਆ ਵੀ ਸੋਹਣੀ ਲੱਗਦੀ ਹੈ।
ਹਾਂ, ਇਹ ਕਿੰਨੇ ਲਵਾਈ?
ਸੇ ਰੇਟ ਤਾਂ ਸੇਮ ਹੀ ਹੋਣਾ, ਪਰ ਲੋਕ ਬਾਕੀ ਦੂਜਿਆਂ ਚੀਜ਼ ਸੋਹਣੀ ਲੱਗਦੀ ਹੁੰਦੀ, ਹੋਰ ਹੁੰਦੀ ਆਪਣੀ ਵੀ ਸੋਹਣੀ ਆ ਭਰਾਵਾ। ਇਹ ਗੱਲ ਮੈਂ ਦੇਖੀ ਆ, ਦੂਜਿਆਂ ਦੀ ਜ਼ਿਆਦਾ ਸੋਹਣੀ ਲੱਗਦੀ ਹੁੰਦੀ ਚੀਜ਼। ਪਰ ਡਾਇਮੰਡ ਇੱਥੋਂ ਬਾਹਰ ਆਉਂਦਾ ਨਾ, ਇੱਥੋਂ
ਆ ਦੇਖੋ ਜੀ।
ਦਿੱਲੀ ਦੀ ਮਿੱਟੀ ਹੈ, ਦਿੱਲੀ ਦੀ। ਲੈ ਮਿੱਤਰੋ, ਜੇ ਸ਼ੌਂਕ ਪਗਾਣਾ ਹੋਵੇ ਕਹਿੰਦੇ ਆਪਾਂ ਸਾਈਕਲ ਤੇ ਪਗਾ ਸਕਦੇ ਆ, ਤਾਂ ਉਹ ਐਗਜ਼ਾਮਪਲ ਤੁਹਾਡੇ ਸਾਹਮਣੇ ਆ। ਤੇ ਬਾਈ ਨੇ ਕਿਆ ਕੁਛ ਲਾਇਆ ਵਾ, ਝੰਡੇ ਝੁੰਡੇ ਹੈ, ਟੀਨੇ ਟੂਨੇ, ਫਲੈਗ। ਤੇ ਸ਼ੌਂਕ ਆਪਾਂ ਸਾਈਕਲ ਤੇ ਪਗਾ ਸਕਦੇ ਆ। ਤੇ ਬੰਗਰ ਬਾਈ ਨੇ ਆ ਵੀ ਗੱਡੀ ਤਿਆਰ ਕੀਤੀ। ਉਹ ਬੰਗਰ ਸਾਡਾ ਇਦਾਂ ਦੀਆਂ ਗੱਡੀਆਂ ਤਿਆਰ ਕਰਦਾ। ਬਾਈ ਨੇ ਦੋ ਲਾਈਟਾਂ ਵੀ ਲਾਈਆਂ, ਹਾਰਨ, ਲਾਈਟਾਂ ਲੂਟਾਂ। ਮੈਂ ਕਿਹਾ ਇਸ਼ਕ ਜਗਾਇਆ ਪਿਆ ਪੂਰਾ ਬਾਈ ਨੇ ਵੀ। ਬੰਗਰ ਭਰਾ ਸਾਰੇ ਪਾਸੇ ਇਸ਼ਕ ਜਗਾਉਂਦਾ। ਬੰਗਰ ਬੰਗਰ ਹੋਇਆ ਪਿਆ। ਫਲੋਰੀਆ ਬੰਗਰ ਸਾਡਾ ਝੋਟਾ, ਇਹ ਫਲੋਰੀਆ ਬੰਗਰ ਸਾਡਾ ਝੋਟਾ ਇਸ਼ਕ ਜਗਾਉਂਦਾ ਪੂਰਾ। ਚੋਬਰ ਹਟਦਾ ਕਿਤੇ ਚੋਬਰ। ਭਾਈ ਸਾਡੇ ਉਸਤਾਦ ਜੀ ਦਾ ਦਿਲ ਘਟਦਾ। ਭਾਈ ਕਿੰਨਾ ਘਟਦਾ ਦਿਲ?
ਦਿਲ ਪੂਰਾ ਘਟਿਆ ਵਾ, ਹੁਣ ਨਹੀਂ ਵਧਿਆ, ਹੁਣ ਘਟਿਆ ਬਾਈ।
ਵੱਢ ਟੁੱਕ ਹੋਈ ਕਾਫੀ। ਭਾਈ ਦਾ ਦਿਲ ਐ ਕਰਦਾ ਠੱਕ ਠੱਕ। ਪੰਜ ਮਿੰਟ ਜਾਈ ਜਾਂਦੇ, ਯਾਰ ਰਹਿਣ ਦੋ ਯਾਰ, ਰਹਿਣ ਦੋ ਯਾਰ, ਰਹਿਣ ਦੋ ਪੁੱਲ ਯਾਰ, ਰਹਿਣ ਦੋ ਯਾਰ। ਦੁੱਖ ਤਾਂ ਲੱਗਦਾ ਹੀ ਹੈ ਜਾਂ ਮਿਹਨਤ ਕਰਕੇ ਚੀਜ਼ ਲੈਣੇ ਨਾ।
ਵੀ ਘਟਦਾ
ਨਹੀਂ ਨਹੀਂ ਕੰਮ ਹੈ, ਜਾਂ ਮਿਹਨਤ ਕਰਕੇ ਚੀਜ਼ ਲੈਣੇ ਦੁੱਖ ਤਾਂ ਲੱਗਦਾ ਹੀ ਆ, ਹਨਾ।
ਲੱਗਦਾ ਮਹਾਰਾਜ ਜਾਂ ਸਾਲਾ ਏਦਾਂ ਉਂਗਲੀ ਵੀ ਕੋਈ ਐ ਹੋ ਜਾਂਦੀ ਲੱਗਦਾ।
ਹੱਕ, ਹਾਂ, ਇਹ ਹੱਕ ਸੱਚ ਦੀ ਕਮਾਈ ਆ। ਤਾਂ ਜਾਂ ਵੱਢ ਟੁੱਕ ਹੁਣ ਸ਼ੌਂਕ ਆ, ਸ਼ੌਂਕ ਲਈ ਮਾੜੀ ਮੋਟੀ ਵੱਢ ਟੁੱਕ ਕਰਾਣੀ ਪੈਂਦੀ ਸ਼ੌਂਕ ਲਈ ਹੱਥ ਤੋਂ।
ਇਹਦਾ ਲੱਗਣਾ ਮੇਰੇ ਤੇ ਵੀ ਲੱਗਣਾ, ਬਹੁਤ ਲੱਗਣਾ ਤੇਰੇ ਭੈਣ ਵਰਗੇ ਦਾ ਹੱਥ ਆ, ਸਿੱਧੀ ਜੀ ਗੱਲ ਹੈ।
ਜਾਂ ਹੁਣ ਮੈਂ ਕਿਹਾ ਸ਼ੌਂਕ ਪਕਾਣਾ, ਮਾੜੀ ਮੋਟੀ ਵੱਢ ਟੁੱਕ ਤਾਂ ਕਰਾਣੀ ਪੈਂਦੀ ਹੈ, ਹਨਾ।
ਚੱਲ ਉਹੀ ਹੈ, ਤਾਂ ਹੀ ਤਾਂ ਮੈਂ ਕਿਹਾ
ਤੇ ਬਟ ਗੱਲਬਾਤ ਯੈਸ, ਕੱਪੜੇ ਪ੍ਰੈਸ ਹੋਣ ਲੱਗ ਪਏ।
ਨਿਆਣਿਆਂ ਦੀ ਖੁਸ਼ੀ ਨਾਲ ਖੁਸ਼ੀ ਆ।
ਆਹ ਉਹੀ
ਬਿਲਕੁਲ ਬਿਲਕੁਲ ਬਿਲਕੁਲ
ਉਹ ਜੀ
ਅਸੀਂ ਚਲਾਣੀ ਆ ਹੁਣ,
ਬਿਲਕੁਲ।
ਉਹ ਇਹਨੂੰ ਕਰ ਕਿੰਨੇ ਚਿਰ ਦਾ ਹੋ ਗਿਆ ਜੀ?
ਚਲਾਈ ਜਾਣਾ ਆਪੇ
ਹੋ ਗਿਆ ਅਠਾਰਾਂ ਦੇ ਪਲੱਸ।
ਚਲਾ ਲੈਂਦਾ ਇਹ।
ਕਰ ਹਾਲੀ ਇੱਧਰ ਨੂੰ ਭਾਜੀ ਨੂੰ ਦਿੱਲੀ ਵੱਲ ਨੂੰ
ਇਹ ਵਿਜੇ ਭਾਈ ਦਾ ਮੁੰਡਾ, ਵਿਜੇ ਭਾਈ ਦਾ।
ਇਹਨੂੰ ਹੋਰ ਜਹਾਜ਼ ਜਹੂਜ ਵੱਲ ਦੇਖਦੇ ਕਿਤੇ।
ਲੈ ਜਹਾਜ਼ ਵੱਲ ਨੂੰ ਕਿੱਧਰ ਨੂੰ ਕਰ ਹਾਲੀ ਦਿੱਲੀ ਵੱਲ ਨੂੰ।
ਇਹ ਮੁੰਡੇ ਸਾਡੇ ਨੇ ਤਿਆਰ ਕਰਾਈ ਗੱਡੀ ਸਾਰੀ।
ਸ਼ੌਂਕ ਹੈਗਾ ਜਾਣ ਦਾ, ਚਲਾਉਣ ਦਾ?
ਨਾ ਆਇਆ ਨਹੀਂ ਕੋਈ ਸ਼ੌਂਕ ਨਹੀਂ।
ਨਹੀਂ ਉੱਦਾਂ ਗੇੜੇ ਲਾਉਂਦਾ ਜਾਂਦਾ ਸਾਰੇ ਪਾਸੇ, ਕੰਮ ਸਾਰੇ ਪਾਸੇ ਜਾਂਦਾ, ਗੇੜੇ ਲਾਉਂਦਾ ਉੱਦਾਂ ਸਾਰੇ ਪਾਸੇ ਜਾਂਦਾ।
ਵੀ ਮੈਂ ਇਹਨੂੰ ਕਹਿੰਦਾ, ਮੈਂ ਕਿਹਾ ਦਿੱਲੀ ਵੱਲ ਨੂੰ ਛੱਡ ਇਹਨੂੰ ਮਾੜਾ ਜਿਹਾ।
ਸਹੀ ਗੱਲ ਆ, ਸਹੀ ਗੱਲ, ਜਾਂਦਾ ਸਾਰੇ ਪਾਸੇ ਗੇੜੇ ਲਾਉਂਦਾ। ਮੈਂ ਵੀ ਭੇਜਿਆ ਕਾਫੀ ਵਾਰ, ਚਾਰ ਪੰਜ ਵਾਰ ਮੈਂ ਵੀ ਭੇਜਿਆ। ਲੈ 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 ਕਰਤੀਆਂ ਪੈਕ ਮੁੰਡੇ ਮਿਹਨਤ ਕਰਕੇ ਪੈਕ ਕਰਕੇ ਹੁਣ ਰੱਖੇ ਰੱਖਣ ਲੱਗਾ। ਮੈਂ ਸਾਂਭ ਕੇ ਰੱਖ ਲਿਆ ਉਹਨੂੰ।
ਬੁਲਾ ਲਓ ਉਹ
ਟੇਬਲਾਂ ਨੂੰ ਇੱਥੇ ਇਹਦੇ ਵਿੱਚ ਰੱਖਿਆ
ਤੇਲ M four Ertiga sale sale sale, Ertiga ਦੀ ਲਾਈਟਾਂ ਸੇਲ। ਜੇ ਕਿਸੇ ਨੇ ਲੈਣੀਆਂ ਮੇਰੇ ਵੀਰੋ ਦੱਸ ਦਿਓ। ਬੋਲੀ ਬੋਲੀ ਬੋਲੀ, ਦਸ ਹਜ਼ਾਰ, ਦਸ ਹਜ਼ਾਰ ਇੱਕ ਸੌ।
ਓਹੋ, ਇਹਨੂੰ ਇੱਕ ਏਦਾਂ ਚੱਕ ਇਹਨੇ ਕਹਿਣਾ ਮੈਂ ਉਹ ਠੀਕ ਨਾ ਲੰਮਾ ਲੰਮਾ।
ਲੈ ਵੀ ਮਿੱਤਰੋ, ਸਮਾਨ ਚੱਕ ਕੇ ਹੁਣ ਆਪਾਂ ਰੱਖਣ ਲੱਗੇ ਹਾਂ ਵਿੱਚ।
ਹਾਂ ਤਾਂ ਹੈ ਹੋਣੀ ਆ ਹੁਣ ਦੋ ਹੀ ਆ।
ਜੇ ਕਿਤੇ ਕੋਈ ਗਾਹਕ ਹੋਇਆ ਤਾਂ ਆਪਾਂ ਵੇਚ ਵੀ ਦੇਣੀਆਂ ਇਹ ਲਾਈਟਾਂ। ਓਰੀਜਨਲ ਲਾਈਟਾਂ ਨਵੀਆਂ ਬਹੁਤ ਮਹਿੰਗੀਆਂ ਆ, ਪਰ ਮੈਂ ਕਿਹਾ ਇਹਨੂੰ ਲੈ ਜਾਈਏ, ਸਾਂਭ ਕੇ ਰੱਖ ਲੈਂਦੇ। ਜੇ ਕਿਤੇ ਵਿਕ ਗਈਆਂ, ਉਹ ਗਾਹਕ ਹੋਇਆ ਤਾਂ ਮੈਂ ਵੇਚ ਵੀ ਲਵਾਂਗਾ ਲਾਈਟਾਂ, ਠੀਕ ਹੈ। ਓਰੀਜਨਲ ਲਾਈਟਾਂ ਤੇ ਆਪਣੀ ਤੇਈ ਮਾਡਲ, ਚੌਵੀ ਮਾਡਲ ਗੱਡੀ ਹੈ ਕਿ ਤੇਈ?
ਹਾਂ,
ਇਹ ਤੇਈ ਲਾਸਟ ਹੈ, ਗਿਆਰ੍ਹਵੇਂ ਦੀ।
ਤੇਈ ਲਾਸਟ, ਚੌਵੀ ਹੋਈ ਹੈ, ਚੌਵੀ ਮਾਡਲ ਗੱਡੀ ਹੈ ਤੇ ਬ੍ਰੈਂਡ ਨਿਊ ਲਾਈਟਾਂ ਆ ਤੇ ਰੱਖ ਲਈਆਂ ਆਪਾਂ। ਤੇ ਕੰਮ ਫਿਟਿੰਗੋ ਫਿਟਿੰਗ ਹੀ ਚੱਲ ਰਿਹਾ, ਫਿਟਿੰਗੋ ਫਿਟਿੰਗ। ਪੂਰੀ ਲੁੱਕ ਗੱਡੀ ਦੀ ਚੇਂਜ ਹੋ ਗਈ, ਪੂਰੀ ਲੁੱਕ ਹੈ ਲੜੀਆਂ ਨੇ। ਬਾਕੀ ਤੁਹਾਨੂੰ ਫਾਈਨਲ ਲੁੱਕ ਚਲਾ ਕੇ ਚੈੱਕ ਕਰਾਣਾ ਬਾਅਦ ਚੋਂ।
ਰੋਤਾ ਜੀ ਜਾਂ ਹੋਰ ਲਾ ਦਿੰਦੇ, ਖੜ ਜਾ ਤੂੰ ਤੱਤਾ ਕਾਲਾ ਬਹੁਤ।
ਪਰ ਬਹੁਤ ਬਾਬੇ ਉਹ ਬਹੁਤ ਕੁਝ ਕਰਨਾ ਪੈਂਦਾ, ਬਹੁਤ ਕੁਝ। ਆਪਾਂ ਸੋਚਿਆ ਸੀ ਇੱਦਾਂ ਖੋਲ ਕੇ ਇੱਦਾਂ ਲਾ ਲੈਣੀ, ਪਰ ਬਹੁਤ ਕੁਝ ਕਰਨਾ ਪੈਂਦਾ।
ਹਾਂ ਬਸ ਇੱਕੋ ਹੀ ਸਾਈ ਰਹੀ।
ਇਹਨੇ ਇਸ਼ਕ ਜਗਾਣਾ ਪੂਰਾ ਇਹਨੇ। ਆ ਜਾ ਘੁੰਮਦੀ ਨਾ ਨਾਗ ਵਾਂਗੂ। ਓਏ ਹੋਏ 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 ਓਏ ਹੋਏ ਹੋਏ।
ਉਹ ਸਿਲਵਰ ਜਿਹਾ ਕਹਿੰਦਾ ਸੀ ਉਹ।
ਐਵੇਂ ਲੈ ਆਪਣੇ ਬੰਗਰ ਭਾਜੀ ਕੋਈ ਯਾਮਾ ਦਾ ਸਪੀਕਰ ਵੀ ਪਏ ਆ, ਜੇ ਕਿਸੇ ਭਰਾ ਨੇ ਲੈਣਾ ਹੋਇਆ ਤਾਂ ਯਾਮਾ ਦਾ ਇਹ ਮਿਲਦੇ ਨਹੀਂ।
ਹੁਣ ਆਹੀ
ਓਲਡ is gold ਆ ਇਹ, ਪਹਿਲੀ ਨਵੇਂ ਦਾ ਨਹੀਂ ਆਉਂਦੇ ਇਹ, ਜਿਹੜੇ ਪਹਿਲੇ ਹੀ ਆ ਨਾ, ਪੁਰਾਣੇ ਹੀ ਆ ਇਹ। ਆਉਣਾ ਭਾਈ ਉਹ ਛੇ ਹਜ਼ਾਰ ਪੈਂਹਠ ਸੌ ਦਾ ਆਉਣਾ ਨਾ ਇਹ ਚ।
ਹਾਂਜੀ। ਇਹ ਭਾਈ ਕਿੰਨਾ ਚਾਰ ਚੌਂਟ ਕਿੰਨਾ ਹੈ ਇਹ? ਕਿੰਨੇ ਕੁ ਦਾ ਭਾਜੀ?
ਤੇ ਜੇ ਯਾਮਾ ਦਾ ਸਪੀਕਰ ਲਵਾਉਣਾ ਹੋਇਆ ਤਾਂ ਕਿਸੇ ਨੇ ਦੱਸ ਦਿਓ, ਤਾਂ ਆਪਣੇ ਭਰਾ ਕੋਲ ਪਿਆ ਯਾਮਾ ਦਾ। ਕਈ ਭਰਾ ਪੁੱਛਦੇ ਰਹਿੰਦੇ, ਬਹੁਤ ਯੂਨਿਕ ਜਿਹੀਆਂ ਆਈਟਮਾਂ ਆ ਇਹ, ਮਿਲਦੀਆਂ ਨਹੀਂ। ਤੇ ਆਹ ਫਲੈਗ ਵੀ ਪਏ ਆ, ਇਹ ਹੁਣ ਲੈ ਕੇ ਵੀ ਜਾਣੇ ਆਪਾਂ ਦੋ ਚਾਰ ਫਲੈਗ ਭਾਜੀ ਕੋ। ਲੈ ਵੇ ਲੈ ਵੇ ਮਿੱਤਰੋ, ਚਾਰ ਵਜੇ ਵਾਲੀ ਚਾਹ ਆ ਗਈ ਆ ਤੇ ਚਾਰ ਵੱਜ ਕੇ ਪੰਦਰਾਂ ਮਿੰਟ ਹੋ ਗਏ। ਆਪਣਾ ਪੱਕਾ ਟਾਈਮ ਆ ਚਾਰ ਵਜੇ ਦਾ।
ਉਹ ਕਿੱਥੇ ਗਿਆ ਦੂਜਾ?
ਆਪਣੇ ਬੰਗਰ ਭਾਈ ਨੂੰ ਪਤਾ ਹੈ, ਕਹਿੰਦਾ ਮੈਨੂੰ ਪਤਾ ਤੁਹਾਡਾ ਟਾਈਮ ਚਾਰ ਵਜੇ ਦਾ ਹੈ।
ਇਹ ਵਿਜੇ ਭਾਈ ਤੋਂ
ਸਾਰੇ ਭਰਾਵਾਂ ਨੂੰ ਕੰਮ ਹੀ ਪਤਾ ਆਪਣਾ ਟਾਈਮ ਚਾਰ ਵਜੇ ਦਾ ਹੈ।
ਉਹ ਤੁਹਾਨੂੰ ਪਤਾ ਹੀ ਆ, ਫਿਰ ਦੂਜਾ ਖਾਈਦਾ, ਦੂਜਾ ਤੁਹਾਨੂੰ ਪਤਾ ਹੀ ਆ ਦੂਜਾ ਕਿਆ। ਆਜੋ ਛੇਤੀ।
ਤੇ ਇਸ਼ਕ ਜਗਣ ਲੱਗਿਆ ਵਾ ਤੇ ਲਾਈਟਾਂ ਲੂਟਾਂ ਪੈ ਗਈਆਂ ਪਿੱਛੇ।
ਆ ਦੇ ਖਾਣ ਨੂੰ ਕੁਛ ਕੁੜੀ ਮਾੜੀ ਜਿਹੀ ਖਾਣ ਦੇ। ਮਟਰੀ ਹੈਗੀ ਹੈ?
ਤੇ ਬਾਕੀ ਹੁਣ ਚਾਰ ਪੰਜ ਕੰਮ ਹੋਰ ਕਰਾਣੇ ਆ, ਇੱਕ ਫਲੈਗ ਫਲੂਗ ਲਾਣੇ ਆ ਤੇ ਹੋਰ ਚੀਜ਼ਾਂ ਵੀ ਲਾਣੀਆਂ।
ਦੇ ਦੇ ਮਟਰੀ। ਚੱਲ ਕੰਮ ਹੈ।
ਤੇ ਯਾਮਾ ਦਾ ਸਪੀਕਰ ਵੀ ਪਿਆ ਆਪਣੇ ਭਰਾ ਕੋਲ, ਤੇ ਜੇ ਕਿਸੇ ਨੇ ਲੈਣਾ ਹੋਇਆ ਤਾਂ ਤਾਂ ਵੀ ਦੱਸ ਦਿਓ, ਕਿਉਂਕਿ ਡਿਮਾਂਡ ਬਹੁਤ ਹੈ ਇਸ ਚੀਜ਼ ਦੀ, ਮਿਲਦਾ ਨਹੀਂ, ਇਹ ਚੀਜ਼ਾਂ ਮਿਲਦੀਆਂ ਨਹੀਂ। ਯਾਮਾ ਸਪੀਕਰ ਜਿਹੜੇ ਸੈਂਟਰ ਸਪੀਕਰ ਆਪਣੇ ਡੈਸ਼ਬੋਰਡ ਤੇ ਲੱਗਦੇ। ਹੁਣ ਚਾਹ ਪੀ ਲਈ ਹੈ, ਫਿਰ ਮਿਲਦੇ ਤੁਹਾਨੂੰ। ਮਿੱਤਰੋ ਹੁਣ ਕੰਮ ਭੁੱਖੋ ਭੁੱਖੀ ਹੋ ਗਿਆ, ਭੁੱਖ ਲੱਗ ਗਈ ਸੀ।
ਤਾਂ ਭੁੱਖ ਲੱਗ ਗਈ ਸੀ, ਹੁਣ ਤੁਰ ਕੇ ਆਪਾਂ ਆ ਗਏ ਆ ਬਾਈ ਕੋਲ ਨੂੰ ਤੇ ਮੈਂ ਕਿਹਾ ਪੇਟ ਪੂਜਾ ਕਰੀਏ। ਤੇ ਕੰਮ ਆ ਸਪਾਈਸੀ ਚੀਜ਼ਾਂ ਦਾ ਬਹੁਤ ਸ਼ੌਕੀਨ ਆ ਭਰਾਵਾ ਸਾਡਾ ਕੰਮ ਆ। ਤਾਂ ਹੁਣ ਪੇਟ ਪੂਜਾ ਮੈਂ ਕਰੀਏ, ਫਿਰ ਚਾਹ ਚੂਹ ਪੀ ਕੇ ਆ ਗਏ ਇੱਧਰ ਨੂੰ। ਹੁਣ ਪੇਟ ਪੂਜਾ ਕਰਕੇ ਚੱਲਦੇ ਆ ਫੇਰ ਉੱਧਰ ਨੂੰ, ਨਾਲੇ ਜੋਗਿੰਗ ਹੋ ਗਈ, ਸੈਰ ਹੋ ਗਈ, ਨਾਲੇ ਪੇਟ ਪੂਜਾ ਹੋ ਗਈ ਹੈ।
ਫਰੈਸ਼ ਰਹਿਣਾ।
ਤੇ ਲੈ ਵੇ ਮਿੱਤਰੋ, ਲੈ ਵੇ ਮਿੱਤਰੋ, ਵਰਕਿੰਗ ਦਾ ਪ੍ਰੋਸੈਸ ਕੰਮ ਚੱਲ ਰਿਹਾ ਆਪਣਾ ਪੂਰਾ। ਪੇਟ ਪੂਜਾ ਕਰਕੇ ਆਪਾਂ ਆ ਗਏ ਆ ਤੇ ਇਸ਼ਕ ਜਗਾ ਰਿਹਾ ਭਾਈ ਸਾਡਾ। ਓਏ ਹੋਏ ਹੋਏ, ਦੇਖੋ ਦਾ ਗੱਲਬਾਤ।
ਕਿਆ ਜ਼ਰੂਰਤ ਪਾ ਕੇ ਲਵਾਈਏ।
ਯੈਸ, ਕੱਪੜੇ ਪ੍ਰੈਸ ਕਰਾਉਣ ਲੱਗਿਆ ਬੰਗੜ ਫਲੋਰੀਆ ਆ ਰਾਣੀ ਸੁੰਦਰ ਐਨ ਗੱਲਬਾਤ। ਯੈਸ, ਕੱਪੜੇ ਪ੍ਰੈਸ ਕਰਾ ਕੇ ਲੈ ਜਾਣੀ ਅੱਜ, ਪ੍ਰੈਸ ਕਰਾ ਕੇ ਖੇਪੜ ਭਾਈ ਵਾਲੀ ਆਪਣੇ
ਇਹ ਇਹ ਮੈਂ ਫੀਲ ਕਰ ਸਕਦਾ
ਭਾਈ। ਸਹੀ ਗੱਲ ਆ, ਭਾਈ ਦਾ ਦਿਲ ਘਟੀ ਜਾਂਦਾ, ਇਹ ਗੱਲ ਫੀਲ ਤਾਂ ਕਰ।
ਇਹ ਗੱਲ ਭਾਜੀ ਮੈਂ ਫੀਲ ਕਰ ਸਕਦਾ ਜਿਹੜੀ ਵੱਢ ਟੋਕ ਵਾਲੀ ਨਾ, ਇਹ ਮੈਂ ਫੀਲ ਕਰ ਸਕਦਾ ਵੀ ਨਹੀਂ ਹੁੰਦੀ।
ਹਾਂ ਹਾਂ, ਸਹੀ ਗੱਲ ਆ। ਜਿਹੜੀ ਯਾਰ ਵੱਢ ਟੁੱਕ ਬਹੁਤ ਕਰਨੀ ਪੈਂਦੀ ਆ ਤੇ ਉਹ ਦੁੱਖ ਤਾਂ ਲੱਗਦਾ ਹੀ। ਮੈਂ ਪਹਿਲਾਂ ਵੀ ਤਾਂ ਗੱਲ ਦੱਸਤੀ ਆ, ਜਾਂ ਮਿਹਨਤ ਕਰਕੇ ਆਪਾਂ ਚੀਜ਼ ਲੈਂਦੇ ਨਾ ਤਾਂ ਉਹ ਚੀਜ਼ ਦਾ ਫਰਕ ਹੁੰਦਾ।
ਬਾਜਿਆ ਕਾਲੀ
ਤਾਂ ਰਮਨ ਭਾਈ ਡਟਿਆ, ਰਮਨ ਭਾਈ ਸਾਡਾ ਰਮਨ ਬੜਾ ਚੌਰੀਆ।
ਇਹ ਮੈਂ ਇਹ ਗੱਲ ਫੀਲ ਕਰ ਸਕਦਾ।
ਕਰ ਲੈਣ ਦੇ ਕੰਮ ਭਾਈ ਨੂੰ, ਕਰ ਲੈਣਾ, ਚੁੱਪ ਕਰ ਦਿੰਦਾ।
लगाएंगे लगाएंगे दिल्ली का गेड़ा लगाएंगे,
ਇਹਨੇ ਖੱਪ ਪਾਈ ਪਈ ਯਾਰ, ਚੁੱਪ ਨਹੀਂ ਕਰਦਾ ਇਹ ਯਾਰ। ਤੇ ਕੰਮ ਕਰ ਲੈਣ ਦੇ,
जाएंगे जाएंगे हम तो दूर नेड़े गुवाहाटी बम्बे बम्बे गुवाहाटी जाएंगे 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 हम तो जाएंगे।
ਕੰਮ ਕਰ ਲੈਣ ਦੇ ਭਾਈ ਨੂੰ, ਕਰ ਲੈਣ ਦੇ ਕੰਮ। ਭਾਈ ਹਿੱਲ ਗਿਆ ਇਹ।
ਉਹ ਗਿਆ ਵਾ ਕਿਤੇ ਉਹ ਮੁੰਡਾ।
कौन?
ਪੀਲੇ ਰੰਗ ਦੀ ਆਲਟੋ ਪਈ ਹੈ ਸਾਡੇ ਕੋਲ, ਜੇ ਕਿਸੇ ਨੇ ਆਲਟੋ ਲੈਣੀ ਦੱਸ ਦਿਓ। ਆਲਟੋ ਨੂੰ ਮੈਕਟਰ ਵੀ ਲੱਗੇ ਹੋਆ। ਤੇ ਆਹ ਚੀਜ਼ਾਂ ਦੀ ਬਹੁਤ ਡਿਮਾਂਡ ਰਹੀ, ਆਹ ਚੀਜ਼ਾਂ ਦੀ ਬਹੁਤ ਯੂਨਿਕ ਜਿਹੀਆਂ ਆਈਟਮਾਂ ਹੈ, ਮਿਲਦੀਆਂ ਨਹੀਂ ਹੁੰਦੀਆਂ ਸੀ ਪਹਿਲਾਂ। ਆਪਣਾ ਬੰਗਰ ਭਰਾਏ ਲਿਆਇਆ ਸੀ, ਇਹਨੇ ਲਾਈਆਂ ਸੀ ਪਹਿਲੇ ਟਾਈਮਾਂ 'ਚ ਆਪਣੀ ਗੱਡੀਆਂ ਨੂੰ। ਉਹ ਤਾਂ ਕੰਮ ਨੇ ਦਿਮਾਗ ਖਾਧਾ ਪਿਆ ਉਹਦਾ, ਵਾ ਗੌਣ ਦਿਮਾਗ ਖਾਧਾ ਪਿਆ ਕੰਮ ਨੇ, ਕੰਮ ਨਹੀਂ ਕਰਨ ਦਿੰਦਾ ਉਹਨੂੰ ਕੰਮ। ਚੁੱਪ ਨਹੀਂ ਕਰਦਾ, ਚੁੱਪ ਨਹੀਂ ਕਰਦਾ ਇਹ, ਇਹ ਨਹੀਂ ਚੁੱਪ ਕਰਦਾ ਭਾਜੀ। ਹਲੇ ਲਾਈਟਾਂ ਫਿੱਟ ਹੋਣ ਲੱਗੀਆਂ, ਹਲੇ ਕਾਫੀ ਕੰਮ ਪਿਆ ਗੱਡੀ ਦਾ। ਹਲੇ ਦੋ ਢਾਈ ਘੰਟੇ ਹੋ ਗਏ। ਲਾਈਟਾਂ ਦਾ ਕੰਮ ਬਹੁਤ ਜ਼ਿਆਦਾ ਬਰੀਕੀ ਕੰਮ ਆ ਤੇ ਕੱਟ ਵੱਢ ਬਹੁਤ ਜ਼ਿਆਦਾ ਕਰਨੀ ਪਈ, ਤਾਂ ਕਰਕੇ ਦੋ ਢਾਈ ਘੰਟੇ ਲਾਈਟਾਂ ਨੂੰ ਲੱਗ ਗਏ ਆਪਣੇ। ਖੁੱਲ੍ਹਾ ਜਿਹਾ ਟਾਈਮ ਕੱਢ ਕੇ ਆਓ ਬਾਈ ਕੋਲ ਨੂੰ ਤਾਂ।